ਇੱਕ ਵਿਧਵਾ ਭੈਣ ਆ ਜਿਸ ਦੇ ਪਤੀ ਦੀ ਮੌਤ ਨੂੰ ਅੱਜ ਚਾਰ ਪੰਜ ਸਾਲ ਹੋ ਚੁੱਕੇ ਨੇ, ਤਾਂ ਛੇ ਕਿੱਲੇ ਜ਼ਮੀਨ ਆ ਤਾਂ ਉਹ ਵੀ ਜਿਹੜੀ ਆ ਦਰਿਆ ਦੇ ਪਾਣੀ ਨਾਲ ਰੁੜ ਗਈ ਆ ਤੇ ਵਿੱਚ ਰੇਤ ਮਿੱਟੀ ਭਰ ਗਈ ਆ, ਪਤੀ ਸਿਰ ਤੇ ਨਹੀਂ ਆ। ਜਦੋਂ ਇਹੋ ਜਿਹੇ ਹਾਲਾਤ ਆਉਂਦੇ ਆ ਤੇ ਫਿਰ ਮਨ 'ਚ ਦੁੱਖ ਕਿੰਨਾ ਕੁ ਰੋਣ ਆਉਂਦਾ ਹੈ?
ਬਹੁਤ ਬਹੁਤ ਜ਼ਿਆਦਾ ਦੁੱਖ ਹੁੰਦਾ ਸਰ, ਇਹ ਜਰਿਆ ਨਹੀਂ ਜਾਂਦਾ ਦੇਖ ਕੇ ਪੈਲੀਆਂ ਦੇ ਚ ਏਦਾਂ ਤੇ ਪਤੀ ਸਿਰ ਤੇ ਨਾ ਹੋਵੇ, ਛੋਟਾ ਬੱਚਾ, ਕਿੱਦਾਂ ਮੈਂ ਆਪਣੇ ਬੱਚੇ ਨੂੰ ਸਾਂਭਣ ਡਈ ਹਾਂ।
ਹਾਂ। ਹੂੰ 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 ਹੂੰ
ਛੇ ਕਿੱਲੇ ਜ਼ਮੀਨ ਹੈ ਮੇਰੀ, ਛੇ ਕਿੱਲਿਆਂ ਦੇ ਵਿੱਚ ਰੇਤਾ ਪੈ ਚੁੱਕੀ ਹੈ।
ਹੂੰ ਹੂੰ
ਬਹੁਤ ਮੁਸ਼ਕਲ ਦੇ ਨਾਲ ਗੁਜ਼ਾਰਾ ਸਾਡਾ ਹੋ ਰਿਹਾ।
ਹੂੰ ਹੂੰ ਹੂੰ
ਪੰਜ ਛੇ ਡੰਗਰ ਨੇ, ਇੱਕ ਪੁੱਤਰ ਹੈ, ਤਿੰਨ ਬੇਟੀਆਂ। ਟਾਈਮ ਪਾਸ ਸਰ ਏਦਾਂ ਹੀ ਮਾਲ ਡੰਗਰ ਤੋਂ ਹੀ ਕਰਨਾ, ਫਿਰ ਕਿੱਦਾਂ ਕਰਨਾ ਵਿਚਾਰਾ।
ਹੂੰ ਹੂੰ
ਅਸੀਂ ਆਪ ਸਿਆਣੇ ਮਾਂ ਪੁੱਤਰ, ਅਸੀਂ ਏਦਾਂ ਹੀ ਮਾਲ ਡੰਗਰ ਤੋਂ ਗੁਜ਼ਾਰਾ ਕਰਨ ਦਾ। ਫਸਲ ਤੇ ਸਾਰੀ ਰੁੜ ਗਈ ਹੈ, ਉਹ ਤੇ ਆਪਣਾ ਹੁਣ ਕਰਨਾ ਹੀ ਪੈਣਾ ਜਿੱਦਾਂ ਵੀ ਹੋ ਸਕਿਆ।
ਹੂੰ ਹੂੰ
ਦੋ ਹਜ਼ਾਰ ਤੇਈ ਦੇ ਵਿੱਚ ਵੀ ਪਾਣੀ ਆਇਆ ਸੀ, ਉਦੋਂ ਵੀ ਦੋ ਦੋ ਤਿੰਨ ਤਿੰਨ ਚਾਰ ਫੁੱਟ ਰੇਤਾ ਚੜ੍ਹ ਗਿਆ।
ਹੂੰ
ਹਜੇ ਤੱਕ ਤਾਂ ਸਾਡੇ ਤੋਂ ਉਹ ਵਾਲੀਆਂ ਪੈਲੀਆਂ ਨਹੀਂ ਬਣਾਈਆਂ ਗਈਆਂ ਹਜੇ ਤੱਕ, ਤੇ ਹੁਣ ਫੇਰ ਚੜ੍ਹ ਗਿਆ ਰੇਤਾ।
ਹੂੰ। ਤਰਨਤਾਰਨ ਜ਼ਿਲ੍ਹੇ ਦੇ ਪਿੰਡ ਕੁੱਤੀ ਵਾਲਾ ਦੇ ਵਿੱਚ ਪਹੁੰਚਿਆ ਤਾਂ ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰ ਜਿਹੜੀ ਵਿਖਾਈ ਜਾਵੇ। ਇੱਕ ਵਿਧਵਾ ਭੈਣ ਆ ਜਿਸ ਦੇ ਪਤੀ ਦੀ ਮੌਤ ਨੂੰ ਅੱਜ ਚਾਰ ਪੰਜ ਸਾਲ ਹੋ ਚੁੱਕੇ ਨੇ, ਤਾਂ ਛੇ ਕਿੱਲੇ ਜ਼ਮੀਨ ਆ ਤਾਂ ਉਹ ਵੀ ਜਿਹੜੀ ਆ ਦਰਿਆ ਦੇ ਪਾਣੀ ਨਾਲ ਰੁੜ ਗਈ ਆ ਤੇ ਵਿੱਚ ਰੇਤ ਮਿੱਟੀ ਭਰ ਗਈ ਆ, ਤਾਂ ਪਾਣੀ ਅਜੇ ਵੀ ਖਲੋਤਾ ਵਾ, ਤੁਸੀਂ ਵੇਖ ਸਕਦੇ ਜੇ। ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਇੱਕ ਵਾਰ ਤਸਵੀਰ ਪੂਰੀ ਵਿਖਾਈ ਜਾਵੇ। ਤਿੰਨ ਬੇਟੀਆਂ ਨੇ ਤੇ ਇੱਕੋ ਹੀ ਬੇਟਾ ਹੈ, ਤੇ ਕਿਵੇਂ ਘਰ ਦਾ ਗੁਜ਼ਾਰਾ ਚੱਲਦਾ ਸੀ, ਕਿਉਂਕਿ ਖੇਤੀ ਦੇ ਸਿਰ ਤੇ ਹੀ ਕਿਸਾਨ ਹੁੰਦਾ ਹੈ ਤੇ ਕਿਸਾਨ ਦੀ ਜਦੋਂ ਫਸਲ ਹੀ ਰੁੜ ਜਾਵੇ ਤੇ ਕਿਵੇਂ ਘਰਾਂ ਦੇ ਗੁਜ਼ਾਰੇ ਚੱਲਦੇ ਆ, ਤੁਸੀਂ ਖੁਦ ਸੋਚ ਸਕਦੇ ਜੇ। ਸਾਡੇ ਨਾਲ ਭੈਣ ਮੌਜੂਦ ਹੈ, ਉਹਦੇ ਨਾਲ ਗੱਲਬਾਤ ਕਰਦੇ ਆ। ਭੈਣ ਜੀ, ਕੀ ਨਾਮ ਆ ਤੇ ਕਿਹੜਾ ਪਿੰਡ ਹੈ
ਪਿੰਡ ਕੁੱਤੀ ਵਾਲਾ ਸਰ, ਤੇ ਨਾਮ ਸੁਖਵਿੰਦਰ ਕੌਰ ਹੈ।
ਤੁਹਾਡਾ? ਨਾਮ?
ਛੇ ਕਿੱਲੇ ਜ਼ਮੀਨ ਹੈ ਮੇਰੀ, ਛੇ ਕਿੱਲਿਆਂ ਦੇ ਵਿੱਚ ਰੇਤਾ ਪੈ ਚੁੱਕੀ ਹੈ।
ਹੂੰ ਹੂੰ
ਬਹੁਤ ਮੁਸ਼ਕਲ ਦੇ ਨਾਲ ਗੁਜ਼ਾਰਾ ਸਾਡਾ ਹੋ ਰਿਹਾ।
ਹੂੰ ਹੂੰ ਹੂੰ
ਪੰਜ ਛੇ ਡੰਗਰ ਨੇ, ਇੱਕ ਪੁੱਤਰ ਹੈ, ਤਿੰਨ ਬੇਟੀਆਂ, ਤਿੰਨੇ ਬੇਟੀਆਂ ਵਿਆਹੀਆਂ ਹੋਈਆਂ।
ਹੂੰ
ਉਹ ਸਾਡੀ ਕੋਈ ਹੁਣ ਵੀਰ ਭਰਾ ਆਪਣੀ ਸਹਾਇਤਾ ਕਰ ਸਕੇ, ਪੈਲੀ ਨੂੰ ਬਣਾ ਕੇ ਵਾਹ ਬੀਜ ਸਕੇ।
ਹੂੰ। ਇਹ ਦੋ ਹਜ਼ਾਰ ਤੇਈ ਚ ਵੀ ਪਾਣੀ ਆਇਆ ਸੀ, ਉਦੋਂ ਵੀ ਇਹ ਫਸਲਾਂ ਬਰਬਾਦ ਹੋਈਆਂ।
ਹਾਂ ਹਾਂਜੀ, ਉਦੋਂ ਦੀਆਂ ਅਜੇ ਪ- ਪੈਲੀਆਂ ਬਣੀਆਂ ਨਹੀਂ ਸੀ, ਮਾੜੀਆਂ ਮੋਟੀਆਂ ਹੀ ਕਣਕਾਂ ਹੋਈਆਂ।
ਹੂੰ
ਉਦੋਂ ਦੀ ਵੀ ਅਜੇ ਉਹ ਵੇਖੋ ਤੋੜੇ ਓਦਾਂ ਹੀ ਰੇਤਾ ਦੇ ਲੱਗੇ ਆ।
ਹੂੰ
ਉਦੋਂ ਮਾੜੀ ਮੋਟੀ ਇਕੱਠੀ ਕਰਕੇ ਹਾਂ ਬੀਜੀਆਂ, ਹੁਣ ਫੇਰ ਵੇਖੋ ਉਸ ਤਰ੍ਹਾਂ ਹੀ ਚੜ ਗਈਆਂ ਰੇਤਾ।
ਹੂੰ। ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਏ? ਜ਼ਮੀਨ ਰੁੜ ਗਈ ਆ, ਦੋ ਹਜ਼ਾਰ ਤੇਈ ਤੋਂ ਨਹੀਂ ਹੁਣ ਤੱਕ ਬਣੀ, ਤੇ ਗੁਜ਼ਾਰਾ ਕਿਵੇਂ ਚੱਲਣ ਦਿਆ, ਕਿਵੇਂ ਫਿਰ ਟਾਈਮ ਪਾਸ ਕਰਦੇ ਹੋ?
ਟਾਈਮ ਪਾਸ ਸਰ ਏਦਾਂ ਹੀ ਮਾਲ ਡੰਗਰ ਤੋਂ ਹੀ ਕਰਨਾ, ਫਿਰ ਕਿੱਦਾਂ ਕਰਨਾ ਵਿਚਾਰਾ।
ਹੂੰ ਹੂੰ
ਅਸੀਂ ਆਪ ਸਿਆਣੇ ਮਾਂ ਪੁੱਤਰ, ਅਸੀਂ ਏਦਾਂ ਹੀ ਮਾਲ ਡੰਗਰ ਤੋਂ ਗੁਜ਼ਾਰਾ ਕਰਨ ਦਾ। ਫਸਲ ਤੇ ਸਾਰੀ ਰੁੜ ਗਈ ਹੈ, ਉਹ ਤੇ ਆਪਣਾ ਹੁਣ ਕਰਨਾ ਹੀ ਪੈਣਾ ਜਿੱਦਾਂ ਵੀ ਹੋ ਸਕਿਆ।
ਹੂੰ ਹੂੰ
ਇਹ ਜਿੰਨੀ ਇਹ ਫਸਲ ਆ ਸਾਡੀ ਰੁੜੀ ਆ, ਪੈਲੀ ਆ, ਉਹ ਬਣਾਈ ਜਾਵੇ, ਕੀਤਾ ਜਾਵੇ ਕੋਈ ਸਾਨੂੰ ਸਹਾਇਤਾ।
ਹੂੰ ਹੂੰ।
ਹਾਂਜੀ
ਸਰਕਾਰ ਕਹਿੰਦੀ ਆ ਜਿਸ ਦਾ ਖੇਤ ਉਸ ਦੀ ਰੇਤ, ਤੇ ਕੱਢ ਲੋਗੇ?
ਹਾਂਜੀ,
ਹੈਗਾ ਕੋਈ ਸੰਦ ਤੁਹਾਡੇ ਕੋਲ?
ਨਹੀਂ ਸਰ, ਸਾਡੇ ਕੋਲ ਨਹੀਂ ਸੰਦ ਕੋਈ ਹੈ।
ਹੂੰ।
ਹਾਂ,
ਫਿਰ ਕਿਵੇਂ ਨਿਕਲੂਗੀ ਰੇਤ ਪੈਲੀਆਂ ਚੋਂ?
ਹੁਣ ਸਰ ਰੇਤਾ ਅਸੀਂ ਕਢਾ ਨਹੀਂ ਸਕਦੇ, ਇੰਨੀ ਰੇਤਾ ਕਿੱਦਾਂ ਕਢਾ ਲਾਂਗੇ?
ਹੂੰ ਹੂੰ।
ਹੈਂ, ਤੁਸੀਂ ਆਪ ਸਿਆਣੇ, ਰੇਤਾ ਨਹੀਂ ਅਸੀਂ ਕਢਾ ਸਕਦੇ।
ਕਿੰਨੇ ਕਿੰਨੇ ਫੁੱਟ ਰੇਤ ਚੜ ਗਈ ਹੈ ਜਿਹੜੇ?
ਦੋ ਦੋ ਤੋਂ ਦੋ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਰੇਤਾ ਸਰ।
ਹੂੰ।
ਫਿਰ ਮੈਂ ਜ਼ਰੂਰ ਭੈਣੇ ਪੁੱਛਣਾ ਚਾਹਾਂਗਾ, ਪਤੀ ਸਿਰ ਤੇ ਨਹੀਂ ਆ, ਜਦੋਂ ਇਹੋ ਜਿਹੇ ਹਾਲਾਤ ਆਉਂਦੇ ਆ ਤੇ ਫਿਰ ਮਨ 'ਚ ਦੁੱਖ ਕਿੰਨਾ ਕੁ ਰੋਣ ਆਉਂਦਾ ਹੈ?
ਬਹੁਤ ਦੁੱਖ, ਬਹੁਤ ਜ਼ਿਆਦਾ ਦੁੱਖ ਹੁੰਦਾ ਅਸਰ, ਇਹ ਜਰਿਆ ਨਹੀਂ ਜਾਂਦਾ ਦੇਖ ਕੇ ਦੁੱਖ ਪੈਲੀਆਂ ਦੇ ਚ ਏਦਾਂ ਤੇ ਪਤੀ ਸਿਰ ਤੇ ਨਾ ਹੋਵੇ, ਛੋਟਾ ਬੱਚਾ, ਕਿੱਦਾਂ ਮੈਂ ਆਪਣੇ ਬੱਚੇ ਨੂੰ ਸਾਂਭਣ ਡਈ ਹਾਂ, ਕਿੱਦਾਂ ਕਰਨ ਡਈ, ਬਹੁਤ ਮਨ ਖਰਾਬ ਹੁੰਦਾ, ਪਰ ਆਪਣੇ ਮਨ ਨੂੰ ਸਮਝਾਉਣਾ।
ਹਾਂ। ਹੂੰ। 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 ਤੁਸੀਂ ਵੇਖ ਸਕਦੇ ਜੇ ਭੈਣ ਦੇ ਅੱਖਾਂ ਭਰ ਆਈਆਂ ਹੈ, ਕਿਉਂਕਿ ਮਨ ਦੇ ਵਿੱਚ ਜਦੋਂ ਦੁੱਖ ਹੋਵੇ ਤਾਂ ਉਹ ਸਾਹਮਣੇ ਆ ਹੀ ਜਾਂਦਾ ਹੈ। ਭੈਣੇ ਫਿਰ ਕੀ ਅਪੀਲ ਕਰਨੀ ਚਾਹੁੰਦੇ, ਕਿਹੋ ਜਿਹੀ ਮਦਦ ਸਹਾਇਤਾ ਚਾਹੀਦੀ ਆ? ਕਿਉਂਕਿ ਬੜੇ ਦਾਨੀ ਵੀਰ ਵੀ ਬੜੇ ਬੈਠੇ ਨੇ ਤੇ ਬੜੀਆਂ ਸੰਸਥਾਵਾਂ ਨੇ ਐਲਾਨ ਵੀ ਕੀਤਾ ਹੈ ਕਿ ਅਸੀਂ ਅਹ, ਕਿਸਾਨਾਂ ਦੀ ਮਦਦ ਕਰਾਂਗੇ, ਹੜ੍ਹ ਪੀੜਤਾਂ ਦੀ ਬਾਂਹ ਫੜਾਂਗੇ।
ਜੋ ਹਾਂਜੀ, ਜੋ ਵੀ ਕਰਨੀ ਚਾਹੁੰਦੇ ਆ ਕਰ ਸਕਦੇ ਸਾਡੇ ਨਾਲ ਮਦਦ।
ਹੂੰ।
ਜੇ ਕੋਈ ਪੈਸਾ ਧੇਲਾ ਕਰ ਸਕਦਾ, ਉਹ ਬੱਚੇ ਦੀ ਪੜ੍ਹਾਈ ਵੀ ਮੈਂ ਆਪਣੇ ਦੀ ਕਰਾਣੀ ਆ, ਉਹ ਵੀ ਤੁਸੀਂ ਪਤਾ ਤੁਹਾਨੂੰ ਵੀ ਕਿ ਪੈਸੇ ਤੇ ਹੀ ਹੋਣੀ ਆ, ਓਦਾਂ ਤਾਂ ਹੋਰ ਨਹੀਂ ਜਾਣੀ।
ਹੂੰ। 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 ਹੂੰ।
ਜੇ ਕੋਈ ਪੈਸੇ ਦੀ ਕਰ ਸਕਦਾ, ਪੈਸੇ ਦੀ ਕਰ ਦੇਵੇ, ਕੋਈ ਪੈਲੀ ਬਣਾ ਦੇਵੇ, ਕਰਾ ਦੇਵੇ ਸਾਨੂੰ।
ਹੂੰ।
ਹਾਂਜੀ।
ਤਾਂ ਉਹ ਪੁੱਤਰ ਵੀ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ। ਬਾਊ, ਕੀ ਨਾਮ ਆ ਤੇਰਾ?
ਰਮਨਪ੍ਰੀਤ ਸਿੰਘ।
ਕੀ ਹਾਲਾਤ ਆ ਪੈਲੀ ਦੇ?
ਬਹੁਤ ਮਾੜੇ ਹਾਲਾਤ ਹੈ ਇਸ ਟਾਈਮ ਤੇ।
ਹੂੰ।
ਹਾਂਜੀ, ਦੋ ਹਜ਼ਾਰ ਤੇਈ ਦੇ ਵਿੱਚ ਵੀ ਪਾਣੀ ਆਇਆ ਸੀ, ਉਦੋਂ ਵੀ ਦੋ ਦੋ ਤਿੰਨ ਤਿੰਨ ਚਾਰ ਫੁੱਟ ਰੇਤਾ ਚੜ੍ਹ ਗਿਆ।
ਹੂੰ।
ਹਜੇ ਤੱਕ ਤਾਂ ਸਾਡੇ ਤੋਂ ਉਹ ਵਾਲੀਆਂ ਪੈਲੀਆਂ ਨਹੀਂ ਬਣਾਈਆਂ ਗਈਆਂ ਹਜੇ ਤੱਕ, ਤੇ ਹੁਣ ਫੇਰ ਚੜ੍ਹ ਗਿਆ ਰੇਤਾ।
ਹੂੰ। ਹੂੰ।
ਹਾਂਜੀ।
ਮਨ ਨੂੰ ਦੁੱਖ ਨਹੀਂ ਹੁੰਦਾ ਜਿਹੜੇ ਕੰਮ ਪਿਤਾ ਨੇ ਜ਼ਿੰਮੇਵਾਰੀ ਸੰਭਾਲਣੀ ਉਹ ਹੁਣ ਸਾਰੀ ਤੇਰੇ ਸਿਰ ਤੇ ਪੈ ਗਈ?
ਹਾਂਜੀ, ਦੁੱਖ ਤਾਂ ਬਹੁਤ ਹੁੰਦਾ।
ਹੂੰ। ਕਿਹੋ ਜਿਹੀ ਮਦਦ ਚਾਹੀਦੀ ਆ?
ਕੋਈ ਦਾਨੀ ਵੀਰ ਜਾਂ ਪੈਸਿਆਂ ਦੀ ਕਰਦੇ ਨੇ ਜਾਂ ਸਾਡੀ ਪੈਲੀ ਕਰਾਈ ਜਾਵੇ, ਮਿੱਟੀ ਪਾ ਦੇਵੇ ਸਾਡੀ ਪੈਲੀ ਦੇ ਵਿੱਚ।
ਹੂੰ। ਹੂੰ। ਹੂੰ।
ਹਾਂਜੀ।
ਕੋਈ ਮੋਬਾਈਲ ਨੰਬਰ ਹੈਗਾ ਸਾਂਝਾ ਕਰ ਦਿਓ।
ਹਾਂਜੀ, ਅਠਾਨਵੇਂ ਸੱਤ ਇਕਿਆਸੀ ਸਤਾਰਾਂ ਨੌ ਪੈਂਹਠ।
ਫੇਰ ਬੋਲ ਦਿਓ।
ਅਠਾਨਵੇਂ ਸੱਤ ਇਕਿਆਸੀ ਸਤਾਰਾਂ ਨੌ ਪੈਂਹਠ।
ਤਾਂ ਸਾਡੇ ਨਾਲ ਕੁਝ ਪਿੰਡ ਵਾਸੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਆ ਤੁਹਾਡਾ?
ਬਾਜ ਸਿੰਘ।
ਤਾਂ ਇਸ ਪਰਿਵਾਰ ਦੇ ਵਿਧਵਾ ਭੈਣ ਆ, ਪਤੀ ਦੀ ਮੌਤ ਹੋ ਚੁੱਕੀ ਆ, ਤੇ ਕੀ ਹਾਲਾਤ ਇਸ ਪਰਿਵਾਰ ਦੇ?
ਬਹੁਤ ਮਾੜੇ ਆ ਭਾਜੀ।
ਹੂੰ।
ਤੇਈ ਤੋਂ ਲੈ ਕੇ ਹਿਸਾਬ ਨਾਲ ਪੰਜੀ ਤੱਕ, ਪੰਜੀ ਆ ਗਿਆ, ਪੰਜੀ ਫੇਰ ਚਾਰ ਪੰਜ ਪੰਜ ਫੁੱਟ ਰੇਤਾ ਵਾ।
ਹੂੰ। ਹੂੰ। ਹੂੰ।
ਉਹ ਵੇਖ ਵੀ ਸਕਦੇ ਤੁਸੀਂ ਕੀ ਹਾਲਾਤ ਬਣੇ ਪਏ।
ਹੂੰ।
ਬੜੇ ਹਾਲਾਤ ਮਾੜੇ ਵਿਚਾਰਿਆਂ ਦੇ। ਤੇ ਦੋਵੇਂ ਮਾਂ ਪੁੱਤ ਹੁਣ ਕੀ ਕਰਨਗੇ? ਬੱਚਾ ਛੋਟਾ, ਨਾ ਕਿਤੇ ਕੰਮ ਤੇ ਜਾ ਸਕਦਾ ਨਾ ਡੰਗਰਾਂ ਤੋਂ ਵਿਚਾਰਿਆਂ ਦਾ ਮਾੜਾ ਮੋਟਾ ਚੱਲਦਾ।
ਹੂੰ। ਸਰਕਾਰਾਂ ਨੂੰ ਜਾਂ ਐਨ ਆਰ ਆਈਆਂ ਨੂੰ ਇਹੋ ਜਿਹੇ ਛੋਟੇ ਕਿਸਾਨ ਦੀ ਬਾਂਹ ਫੜਨੀ ਚਾਹੀਦੀ ਹੈ ਜਿਹੜੇ ਬਿਲਕੁਲ ਨਾਜ਼ੁਕ ਹਾਲਾਤਾਂ 'ਚ ਗੁਜ਼ਰ ਰਹੇ।
ਹਾਂਜੀ, ਜ਼ਰੂਰ ਜ਼ਰੂਰ। ਛੋਟੇ ਕਿਸਾਨ ਦੇ ਬਾਂਹ ਫੜਨ ਤੇ ਮਾੜੇ ਵਿਚਾਰਿਆਂ ਦਾ ਚੱਲ ਮੈਂ ਹੋ ਜੂਗੀ।
ਹੂੰ।
ਹੂੰ ਇੰਨੇ ਨਾਲ ਪੈਲੀ ਪੁਲੀ ਬਣ ਜੂਗੀ, ਚੱਲ ਬੱਚਾ ਪੜ੍ਹ ਪੁੜ ਜਾਊਗਾ, ਪੈਸੇ ਧੇਲੇ ਦਾ ਕੋਈ ਕਰਦੇ ਜਾਂ ਮਦਦ।
ਹੂੰ। ਹੂੰ।
ਹਾਂਜੀ।
ਤਾਂ ਮੈਂ ਐਨ ਆਰ ਆਈ ਵੀਰਾਂ ਨੂੰ ਅਪੀਲ ਕਰੂੰਗਾ, ਜਿਹੜੇ ਸਾਡੇ ਪੰਜਾਬੀ ਗਾਇਕ ਵੀਰ ਵੀ ਬਿਲਕੁਲ ਹੜ੍ਹ ਪੀੜਤਾਂ ਦੀ ਬਾਂਹ ਫੜ ਰਹੇ ਨੇ, ਉਹਨਾਂ ਨੂੰ ਅਪੀਲ ਕਰੂੰਗਾ ਕਿ ਜ਼ਰੂਰ ਇੱਕ ਵਾਰ ਤਰਨਤਾਰਨ ਜ਼ਿਲ੍ਹੇ ਵੱਲ ਵੀ ਧਿਆਨ ਮਾਰੋ। ਰਾਵੀ ਦੇ ਵੱਲ ਵੀ ਲੋਕਾਂ ਦੀ ਮਦਦ ਕਰ ਰਹੇ ਹੋ ਤੇ ਇੱਧਰ ਵੀ ਇੱਕ ਵਾਰੀ ਜ਼ਰੂਰ ਆਓ। ਜਦੋਂ ਹਰੀਕੇ ਬੰਨ ਤੋਂ ਉਤਰਦੇ ਆ ਤੇ ਕੁੱਤੀ ਵਾਲਾ ਪਿੰਡ ਆ, ਵੀਰ ਨੇ ਮੋਬਾਈਲ ਨੰਬਰ ਵੀ ਬੋਲ ਦਿੱਤਾ, ਤੁਸੀਂ ਇਸ ਪਰਿਵਾਰ ਨਾਲ ਰਾਬਤਾ ਕਾਇਮ ਕਰਕੇ ਕੁਝ ਨਹੀਂ ਕਰ ਸਕਦੇ ਤੇ ਇਹਨਾਂ ਦੀ ਪੈਲੀ ਕਰਾ ਕੇ ਕਣਕ ਬੀਜਣ ਵਾਲੀ ਕਰ ਦਿਓ। ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।